ਖਨੌਰੀ ਬਾਰਡਰ ਦੇ ਉੱਤੇ ਹਾਲਾਤ ਤਣਾਅਪੂਰਵਕ ਹੋ ਰਹੇ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੇ ਮਰਨ ਵਰਤ ਨੂੰ ਅੱਜ ਇਕਵੰਜਵਾਂ ਦਿਨ ਯਾਨੀ ਕਿ ਫਿਫਟੀ ਫਸਟ ਡੇ ਹੋ ਚੁੱਕਿਆ। ਇਹ ਇੰਨਾ ਲੰਮਾ ਸਮਾਂ ਜਗਜੀਤ ਸਿੰਘ ਡੱਲੇਵਾਲ ਬਗੈਰ ਕੁਝ ਖਾਧੇ ਪੀਤੇ ਗੁਜ਼ਾਰ ਚੁੱਕੇ ਨੇ ਔਰ ਹੁਣ ਦੀ ਉਹਨਾਂ ਦੀ ਸਥਿਤੀ ਜਿਹੜੀ ਹੈ ਉਹ ਇਸ ਹੱਦ ਤੱਕ ਨਿੱਘਰੀ ਪਈ ਹੈ ਕਿ ਡਾਕਟਰਸ ਨੇ ਵੀ ਹੱਥ ਖੜ੍ਹੇ ਕਰ ਦਿੱਤੇ ਨੇ। ਡਾਕਟਰਸ ਜਿਹੜੇ ਉਹਨਾਂ ਦੀ ਦੇਖ ਰੇਖ ਕਰ ਰਹੇ ਹੈ, ਉਹਨਾਂ ਦੇ ਮੁਤਾਬਿਕ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਹੇਠਾਂ ਡਿੱਗ ਰਹੀ ਹੈ ਔਰ ਹੁਣ ਇਹ ਕੰਡੀਸ਼ਨ ਬਣ ਗਈ ਹੈ ਕਿ ਜਗਜੀਤ ਸਿੰਘ ਡੱਲੇਵਾਲ ਕੋਲੋਂ ਬੋਲਿਆ ਵੀ ਨਹੀਂ ਜਾ ਰਿਹਾ। ਹਾਲਾਂਕਿ ਉਹ ਬੋਲਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੇ ਮੂੰਹੋਂ ਸ਼ਬਦ ਨਹੀਂ ਨਿਕਲਦੇ ਪਏ। ਇਹ ਕੰਡੀਸ਼ਨ ਇਸ ਵੇਲੇ ਬਣ ਗਈ ਹੈ। ਪਰ ਜਗਜੀਤ ਸਿੰਘ ਡੱਲੇਵਾਲ ਜੇ ਇਹ ਮੰਨ ਲਈਏ ਕਿ ਇਕੱਲੇ ਇਸ ਲੜਾਈ ਦੇ ਵਿੱਚ ਨੇ, ਹਰਗਿਜ਼ ਨਹੀਂ। ਦਰਅਸਲ ਖਨੌਰੀ ਬਾਰਡਰ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਇਹ ਸਾਫ਼ ਕਹਿ ਦਿੱਤਾ ਗਿਆ ਕਿਸਾਨਾਂ ਵੱਲੋਂ ਕਿ ਇੱਕ ਸੌ ਗਿਆਰਾਂ ਕਿਸਾਨ ਮਰਨ ਵਰਤ ਤੇ ਅੱਜ ਤੋਂ ਬੈਠਣ ਜਾ ਰਹੇ ਨੇ। ਅੱਜ ਦੋ ਵਜੇ ਤੋਂ ਇੱਕ ਸੌ ਗਿਆਰਾਂ ਕਿਸਾਨ ਮਰਨ ਵਰਤ ਦੇ ਉੱਤੇ ਨਿਰੋਲ ਬੈਠਣ ਵਾਲੇ ਨੇ। ਜਗਜੀਤ ਸਿੰਘ ਡੱਲੇਵਾਲ ਦੇ ਨਾਲ ਉਹਨਾਂ ਦੇ ਇਸ ਸੰਘਰਸ਼ ਦੇ ਵਿੱਚ ਕਿਸਾਨ ਇਹ ਦੱਸਣ ਵਾਸਤੇ ਸ਼ਾਮਿਲ ਹੋ ਰਹੇ ਨੇ, ਮਰਨ ਵਰਤ ਵਿੱਚ ਇਹ ਦੱਸਣ ਵਾਸਤੇ ਸ਼ਾਮਿਲ ਹੋ ਰਹੇ ਨੇ ਕਿ ਜਗਜੀਤ ਸਿੰਘ ਡੱਲੇਵਾਲ ਇਸ ਲੜਾਈ ਦੇ ਵਿੱਚ ਇਕੱਲੇ ਨਹੀਂ। ਦਰਅਸਲ ਐਸ ਕੇ ਐਮ ਦੇ ਵੱਲੋਂ ਇਹ ਧਰਨਾ ਨਹੀਂ ਲਗਾਇਆ ਗਿਆ, ਐਸ ਕੇ ਐਮ ਦੇ ਵੱਲੋਂ ਇਹ ਫੈਸਲਾ ਨਹੀਂ ਲਿਆ ਗਿਆ, ਇਹ ਫੈਸਲਾ ਧਰਨਾ ਕਮੇਟੀ ਦੇ ਵੱਲੋਂ ਲਿਆ ਗਿਆ। ਜਿਹੜੀ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੀ ਧਰਨਾ ਕਮੇਟੀ ਹੈ, ਉਸ ਨੇ ਇਹ ਫੈਸਲਾ ਲਿਆ। ਇੱਕ ਸੌ ਗਿਆਰਾਂ ਕਿਸਾਨ ਇਸ ਧਰਨੇ ਦੇ ਵਿੱਚ ਸ਼ਾਮਿਲ ਹੋਣ ਜਾ ਰਹੇ ਨੇ। ਅੱਜ ਦੋ ਵਜੇ ਤੋਂ ਖਨੌਰੀ ਬਾਰਡਰ ਦੇ ਉੱਤੇ, ਖਾਸ ਤੌਰ ਦੇ ਉੱਤੇ ਉਸ ਥਾਂ ਤੇ ਜਿੱਥੇ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਹੈ, ਯਾਨੀ ਕਿ ਖਨੌਰੀ ਦੀ ਸਰਹੱਦ ਦੇ ਉੱਤੇ ਇਹ ਧਰਨਾ ਲੱਗਣ ਜਾ ਰਿਹਾ। ਇੱਕ ਸੌ ਗਿਆਰਾਂ ਕਿਸਾਨ ਮਰਨ ਵਰਤ ਦੇ ਉੱਤੇ ਬੈਠਣ ਨੂੰ ਤਿਆਰ ਨੇ। ਅੱਜ ਦੋ ਵਜੇ ਤੋਂ ਇਸ ਦਾ ਆਗਾਜ਼ ਕਰ ਦਿੱਤਾ ਜਾਵੇਗਾ। ਹਾਲਾਂਕਿ ਰਾਕੇਸ਼ ਟਿਕੈਤ ਨੇ ਜਦੋਂ ਇਸ ਬਾਰੇ ਗੱਲ ਕੀਤੀ, ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਜਦੋਂ ਇਸ ਕਦਰ ਫੋਰਸ ਕਰ ਦਿੱਤਾ ਜਾਵੇ, ਕੋਈ ਰਾਹ ਨਾ ਬਚੇ, ਤੇ ਫਿਰ ਕਿਸਾਨਾਂ ਨੂੰ ਇਹ ਕਰਨਾ ਪਵੇਗਾ। ਔਰ ਦੂਸਰੀ ਗੱਲ, ਉਹਨਾਂ ਨੇ ਦੇਸ਼ ਭਰ ਦੇ ਕਿਸਾਨਾਂ ਨੂੰ ਹੰਗੂਰਾ ਭਰਿਆ, ਹਲੂਣਿਆ ਕਿ ਇਸ ਧਰਨੇ ਦੇ ਵਿੱਚ ਆ ਕੇ ਇਸ ਸੰਘਰਸ਼ ਦਾ ਹਿੱਸਾ ਬਣਨ। ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ, ਇਕਵੰਜਵੇਂ ਦਿਨ ਹੈ। ਜਿਵੇਂ ਕਿ ਪਹਿਲਾਂ ਉਹਨਾਂ ਦੀ ਕੰਡੀਸ਼ਨ ਦੱਸ ਰਹੇ ਸੀ ਕਿ ਇਸ ਵੇਲੇ ਉਹਨਾਂ ਦੇ ਮੂੰਹੋਂ ਬੋਲ ਨਹੀਂ ਨਿਕਲ ਰਹੇ, ਅੱਖਾਂ ਲਗਾਤਾਰ ਨਿਰੰਤਰ ਰੂਪ ਦੇ ਵਿੱਚ ਛੋਟੀਆਂ ਹੁੰਦੀਆਂ ਜਾ ਰਹੀਆਂ ਨੇ, ਹੱਡੀਆਂ ਮਾਸ ਨੂੰ ਛੱਡਦੀਆਂ ਦੱਸੀਆਂ ਜਾ ਰਹੀਆਂ ਨੇ। ਇਹ ਕੰਡੀਸ਼ਨ ਜਗਜੀਤ ਸਿੰਘ ਡੱਲੇਵਾਲ ਦੀ ਹੈ। ਹੁਣ ਲੋਕਾਂ ਨੇ ਡਿਸਾਈਡ ਕਰਨਾ ਹੈ, ਪ੍ਰਸ਼ਾਸਨ ਨੇ ਡਿਸਾਈਡ ਕਰਨਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਕੀ ਆਪਣੇ ਨਿੱਜੀ ਸਵਾਰਥ ਵਾਸਤੇ ਉਸ ਥਾਂ ਤੇ ਮਰਨ ਵਰਤ ਤੇ ਬੈਠੇ ਨੇ ਜਾਂ ਫਿਰ ਉਹਨਾਂ ਦੀਆਂ ਮੰਗਾਂ ਦਰਅਸਲ ਵਾਜਬ ਨੇ। ਇਹਦੇ ਉੱਤੇ ਹੁਣ ਪ੍ਰਸ਼ਾਸਨ ਨੂੰ ਪਹਿਲ ਕਦਮੀ ਕਰਨ ਦੀ ਲੋੜ ਹੈ। ਫਿਲਹਾਲ ਦਿੱਲੀ ਦੇ ਵਿੱਚ ਚੋਣਾਂ ਦਾ ਮਾਹੌਲ ਹੈ, ਸਰਗਰਮ ਹੈ ਔਰ ਉੱਥੇ ਵੱਖ-ਵੱਖ ਪਾਰਟੀਆਂ ਦੇ ਆਗੂ ਜ਼ਰੂਰ ਜਾ ਰਹੇ ਨੇ ਔਰ ਉਹਨਾਂ ਨੂੰ ਲੰਘਣ ਵਾਸਤੇ ਇਹਨਾਂ ਬਾਰਡਰਾਂ ਤੋਂ ਲੰਘ ਕੇ ਜਾਣਾ ਹੋਵੇਗਾ। ਔਰ ਜਦੋਂ ਉੱਥੇ ਕਿਸਾਨ ਭੁੱਖੇ ਭਾਣੇ ਮਰਨ ਵਰਤ ਦੇ ਉੱਤੇ ਬੈਠੇ ਦਿਖਾਈ ਦੇਣਗੇ, ਫਿਰ ਕੀ ਸਿਆਸੀ ਲੀਡਰਾਂ ਦਾ ਦਿਲ ਪਸੀਜੇਗਾ ਨਹੀਂ? ਸਵਾਲ ਤਾਂ ਇਹ ਖੜ੍ਹਾ ਹੁੰਦਾ ਹੈ। ਖੈਰ, ਇੱਕ ਸੌ ਗਿਆਰਾਂ ਕਿਸਾਨਾਂ ਨੇ ਇਹ ਮਤਾ ਪਾ ਲਿਆ, ਇੱਕ ਧਰਨਾ, ਇੱਕ ਮਰਨ ਵਰਤ ਹੋਰ ਸ਼ੁਰੂ ਹੋਣ ਜਾ ਰਿਹਾ ਹੈ ਜਗਜੀਤ ਸਿੰਘ ਡੱਲੇਵਾਲ ਦੀ ਲੀਹੀ ਦੇ ਉੱਤੇ, ਇੱਕ ਨਵਾਂ ਨਿਰੰਤਰ ਚੱਲਣ ਵਾਲਾ ਮਰਨ ਵਰਤ। ਹੁਣ ਵੇਖਣ ਵਾਲੀ ਗੱਲ ਹੈ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਕਿਸਾਨਾਂ ਨੇ ਇਹ ਐਲਾਨ ਕਰ ਦਿੱਤਾ ਕਿ ਇਹ ਮਰਨ ਵਰਤ ਉਸ ਦੇਰ ਤੱਕ ਚੱਲੇਗਾ ਜਦ ਤੱਕ ਉਹਨਾਂ ਦੀਆਂ ਮੰਗਾਂ ਪੂਰਨ ਤੌਰ ਦੇ ਉੱਤੇ ਨਹੀਂ ਮੰਨੀਆਂ ਜਾਂਦੀਆਂ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।